ਸਤਿ ਸ਼੍ਰੀ ਅਕਾਲ ਕਿਸਾਨ ਮਿੱਤਰੋ, ਬਰਸੀਮ ਦੀ ਬਿਜਾਈ ਕਰ ਰਹੇ ਹਾਂ ਜੀ। ਬੀਜ ਦੇਖੋ ਇੱਧਰ, ਬੀਜ ਆਪਾਂ ਪਾਤਾ, ਦਵਾਈ ਇਹਨੂੰ ਲਾ ਰਹੇ ਹਾਂ। ਤੇ ਮੈਂ ਸੋਚਿਆ ਕਿ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਵੀ ਕਿਹੜੀ ਦਵਾਈ ਆਪਾਂ ਲਾਉਣੀ ਆ, ਕਿਉਂ ਲਾਉਣੀ ਆ, ਉਹਦੇ ਕਾਰਨ ਕੀ ਨੇ, ਰਿਜ਼ਲਟ ਕੀ ਹੈ, ਫਾਇਦੇ ਕੀ, ਨੁਕਸਾਨ ਕੀ ਆ। ਤੇ ਵੀਡੀਓ ਪੂਰੀ ਦੇਖਿਓ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਸਾਰਿਆਂ ਕਿਸਾਨ ਵੀਰਾਂ ਤੱਕ ਇਹ ਸਾਡੀ ਵੀਡੀਓ ਪਹੁੰਚ ਜੇ। ਬਰਸੀਮ ਬੀਜਣਾ, ਉਹ 'ਚ ਗਾਲੇ ਦੀ ਸਮੱਸਿਆ ਬਹੁਤ ਆਉਂਦੀ ਹੈ ਜੀ, ਬਾਅਦ 'ਚ ਬਰਸੀਮ ਕੌੜਾ ਹੋਣ ਦੀ ਸਮੱਸਿਆ ਆਉਂਦੀ, ਪਸ਼ੂ ਖਾਂਦੇ ਨਹੀਂ। ਉਹ ਸਾਰੀਆਂ ਜਿਹੜੀਆਂ ਸਮੱਸਿਆ ਉਹਦਾ ਹੱਲ ਆਪਾਂ ਅੱਜ ਹੀ ਕਰ ਦੇਣਾ ਜੀ। ਅੱਜ ਬਿਜਾਈ ਦੇ ਵੇਲੇ ਹੀ ਉਹਦਾ ਆਪਾਂ ਹੱਲ ਕਰ ਦੇਣਾ। ਹੱਲ ਆਪਾਂ ਉਹਦਾ ਕਿਹੜੇ ਤਰੀਕੇ ਨਾਲ ਕਰਨਾ ਹੈ ਕਿ ਜਦੋਂ ਬੀਜ ਨੂੰ ਬਿਜਾਈ ਕਰਨੀ ਆ, ਬਿਜਾਈ ਪਹਿਲਾਂ ਮੈਂ ਇਹ ਗੱਲ ਦੱਸਦਾ ਕਿ ਬਰਸੀਮ ਨੂੰ ਗਾਲਾਂ ਕਿਉਂ ਪੈਂਦਾ ਹੈ ਨਾ। ਗਾਲਾ ਪੈਂਦਾ ਜਦੋਂ ਹੈਗਾ ਉਹ ਹੁੰਦਾ ਓਵਰ ਨਾਈਟ੍ਰੋਜਨ ਦੇ ਕਾਰਨ ਜ਼ਿਆਦਾ ਸਮੱਸਿਆ ਆਉਂਦੀ, ਮਤਲਬ ਯੂਰੀਆ ਦੀ ਮਾਤਰਾ ਜ਼ਿਆਦਾ ਹੋਣ ਦੇ ਕਾਰਨ ਉਹ ਸਮੱਸਿਆ ਜ਼ਿਆਦਾ ਆਉਂਦੀ ਹੈ। ਐਸਾ ਤਰੀਕਾ ਕੀਤਾ ਜਾਵੇ ਕਿ ਜਿਹਦੇ ਨਾਲ ਸਾਡੇ ਖੇਤ ਦੇ ਵਿੱਚ ਸਾਨੂੰ ਯੂਰੀਆ ਪਾਉਣ ਦੀ ਜ਼ਰੂਰਤ ਹੀ ਬਹੁਤ ਘੱਟ ਪਵੇ। ਉਹ ਹੈਗਾ ਜੀ ਸੀਡ ਟਰੀਟਮੈਂਟ। ਸੀਡ ਟਰੀਟਮੈਂਟ ਕਰਾਂਗੇ ਆਪਾਂ ਰਾਈਜ਼ੋਬੀਅਮ ਦੇ ਨਾਲ। ਰਾਈਜ਼ੋਬੀਅਮ ਬੈਕਟੀਰੀਆ ਹੁੰਦਾ ਇੱਕ, ਤੁਹਾਨੂੰ ਮਿਲ ਜੂਗਾ। ਉਹ ਨਾਈਟ੍ਰੋਜਨ ਫਿਕਸੇਸ਼ਨ ਦਾ ਕੰਮ ਕਰਦਾ, ਮਤਲਬ ਹਵਾ ਦੇ ਵਿੱਚ ਮੌਜੂਦ ਜਿਹੜੀ ਨਾਈਟ੍ਰੋਜਨ ਹੈ, ਨਾਈਟ੍ਰੋਜਨ ਖਾਦ ਜਿਹਨੂੰ ਆਪਾਂ ਯੂਰੀਆ ਦੀ ਇੱਕ ਫਾਰਮੂਲੇਸ਼ਨ ਕਹਿ ਸਕਦੇ, ਜਿਹੜੀ ਹਵਾ ਦੇ ਵਿੱਚ ਮੌਜੂਦ ਹੈ, ਉਹ ਲੈ ਕੇ ਪਲਾਂਟ ਨੂੰ ਦਿੰਦਾ ਰਹਿੰਦਾ। ਮਤਲਬ ਜੜ੍ਹਾਂ ਦੇ ਵਿੱਚ ਬੂਟੇ ਦੀਆਂ ਛੋਟੀਆਂ ਛੋਟੀਆਂ ਇੱਕ ਗੰਢਾਂ ਜਿਹੀਆਂ ਬੱਝ ਜਾਂਦੀਆਂ, ਉਹ ਗੰਢਾਂ ਜਿਹੜੀਆਂ ਨਾਈਟ੍ਰੋਜਨ ਫਿਕਸੇਸ਼ਨ ਦਾ ਕੰਮ ਕਰਦੀਆਂ ਨੇ, ਜ਼ਮੀਨ ਦੇ ਹਵਾ ਦੇ ਵਿੱਚੋਂ ਆਕਸੀਜਨ ਲੈ ਕੇ ਜ਼ਮੀਨ 'ਚ ਦਿੰਦੀਆਂ, ਨਾਲੇ ਪਲਾਂਟ ਨੂੰ ਮਿਲਦੀ ਰਹਿੰਦੀ ਹੈ, ਨਾਲੇ ਜ਼ਮੀਨ ਨੂੰ ਮਿਲਦੀ ਰਹਿੰਦੀ ਹੈ। ਤੇ ਜਦੋਂ ਯੂਰੀਆ ਪੂਰੀ ਤੁਹਾਡੇ ਖੇਤ ਵਿੱਚ ਹੋ ਗਈ, ਤੁਹਾਨੂੰ ਛਟਾਲੇ 'ਚ ਵਾਰ-ਵਾਰ, ਬਰਸੀਮ ਦੇ ਵਿੱਚ ਵਾਰ-ਵਾਰ ਯੂਰੀਆ ਪਾਉਣ ਦੀ ਜ਼ਰੂਰਤ ਨਹੀਂ ਪੈਣੀ। ਜੇ ਤੁਸੀਂ ਯੂਰੀਆ ਨਾ ਪਾਓਗੇ ਤੇ ਗਾਲਾ ਨਹੀਂ ਪੈਣਾ। ਇਹ ਥਿਊਰੀ ਸਾਰੀ ਇਸ ਤਰੀਕੇ ਦੇ ਨਾਲ ਘੁੰਮਦੀ ਹੈ। ਐਨ ਪੀ ਕੇ ਬੈਕਟੀਰੀਆ ਵੀ ਆਉਂਦੇ ਨੇ, ਆਪਾਂ ਉਹ ਵੀ ਲਾ ਸਕਦੇ ਹਾਂ। ਕੰਚੋਰੀਅਮ ਵੀ ਆਉਂਦਾ, ਆਪਾਂ ਉਹ ਵੀ ਲਾ ਸਕਦੇ ਹਾਂ। ਇਹਦੇ 'ਚ ਅਸੀਂ ਮਿਕਸ ਬੈਕਟੀਰੀਆ ਦੀ ਵਰਤੋਂ ਕੀਤੀ ਆ। ਤੁਸੀਂ ਮਿਕਸ ਬੈਕਟੀਰੀਆ ਮਿਲੇ ਤਾਂ ਉਹ ਉਹਦੀ ਵਰਤੋਂ ਕਰ ਲਓ, ਨਹੀਂ ਤਾਂ ਰਜ਼ੋਬੀਅਮ ਲਾ ਕੇ ਬੀਜ ਨੂੰ ਬੀਜ ਲਓ। ਕੋਸ਼ਿਸ਼ ਇਹ ਕਰੋ ਕਿ ਬਿਜਾਈ ਦੇ ਵੇਲੇ ਥੋੜ੍ਹੀ ਜਿਹੀ ਜਿਹੜੀ ਆਪਣੀ ਫੋਸਫੋਰਸ ਹੈ, ਜਿਹਨੂੰ ਡੀ ਏ ਪੀ ਕਹਿ ਦਿੰਦੇ ਆ, ਉਹਦੀ ਵਰਤੋਂ ਹਲਕੀ ਜਿਹੀ ਘਟਾ ਲਓ ਤੇ ਉਹਦੇ ਨਾਲ ਤੁਸੀਂ ਕੋਈ ਸੀਵੀਡ ਜਾਂ ਬਾਇਓ ਪ੍ਰੋਡਕਟ ਐਡ ਕਰ ਲਓ, ਉਹਦੇ ਨਾਲ ਤੁਹਾਡੇ ਰਿਜ਼ਲਟ ਤੁਹਾਨੂੰ ਚੰਗੇ ਮਿਲਦੇ ਨੇ। ਤੇ ਕੋਸ਼ਿਸ਼ ਇਹ ਕਰੋ ਕਿ ਹਲਕੀ ਜਿਹੀ ਮਾਤਰਾ ਦੇ ਵਿੱਚ ਤੁਸੀਂ ਕੈਲਸ਼ੀਅਮ, ਮੈਗਨੀਸ਼ੀਅਮ, ਪੋਟਾਸ਼ੀਅਮ, ਸਲਫਰ, ਮਤਲਬ ਮੇਨ ਜਿਹੜੇ ਪ੍ਰਾਇਮਰੀ ਛੇ ਐਲੀਮੈਂਟ ਆ, ਉਹ ਆਪਣੇ ਸਾਰੇ ਦੇ ਸਾਰੇ ਪੂਰੇ ਕਰ ਦਿਓ, ਜਿਹਦਾ 'ਚ urea, dia, calcium, magnesium, potassium, sulphur, ਉੱਪਰ ਵਾਲੇ ਛੇ ਤੱਤ ਜਦੋਂ ਪੂਰੇ ਹੋ ਜਾਣ। ਤੇ ਛੇ ਦੇ ਛੇ ਜਦੋਂ ਪੂਰੇ ਹੋ ਗਏ ਤੇ ਫਿਰ ਵੀ ਸਾਡੇ ਪਲਾਂਟ ਹੈ ਜਿਹੜੇ, ਉਹਨਾਂ ਨੇ ਤੁਹਾਡੇ ਕੋਲ ਦੁਬਾਰਾ ਖੁਰਾਕ ਬਹੁਤ ਘੱਟ ਮੰਗਣੀ ਹੈ। ਜੇ ਦੁਬਾਰਾ ਖੁਰਾਕ ਘੱਟ ਮੰਗਣਗੇ, ਸਿੱਧਾ ਜਿਹਾ ਰਿਜ਼ਲਟ ਇਹੀ ਆਉਣਾ ਕਿ ਬਾਅਦ ਵਿੱਚ ਤੁਹਾਨੂੰ ਉੱਪਰੋਂ ਖੁਰਾਕ ਨਹੀਂ ਪਾਉਣੀ ਪੈਣੀ। ਉੱਪਰੋਂ ਖੁਰਾਕ ਨਾ ਪਾਵਾਂਗੇ ਤਾਂ ਸਾਡੇ ਗਾਲਾ ਨਹੀਂ ਪੈਣਾ ਤੇ ਜਿਹੜੀ ਕੁਆਲਿਟੀ ਹੈ ਵਧੀਆ ਤੇ ਸ਼ਾਨਦਾਰ ਬਣੂਗੀ। ਹੁਣ ਇਹਨੂੰ ਆਪਾਂ ਰਜ਼ੋਬੀਅਮ ਲਾਇਆ, ਰਜ਼ੋਬੀਅਮ ਲਾ ਕੇ ਪੰਜ ਤੋਂ ਸੱਤ ਮਿੰਟ ਨੂੰ ਡਰਾਈ ਹੋ ਲੈਣ ਦੇਣਾ ਜੀ। ਬਸ ਦੇਖੋ ਚੰਗੀ ਤਰ੍ਹਾਂ ਇਹਨੂੰ ਸਾਰੇ ਨੂੰ ਰਜ਼ੋਬੀਅਮ ਲੱਗ ਗਿਆ ਤੇ ਪੰਜਾਂ ਤੋਂ ਸੱਤਾਂ ਮਿੰਟਾਂ ਦੇ ਵਿੱਚ ਜਦੋਂ ਇਹ ਡਰਾਈ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਛੱਟਾ ਦੇ ਦਿਓ। ਬੀਜ ਦੀ ਮਾਤਰਾ ਅਸੀਂ ਕਿਉਂਕਿ ਥੋੜ੍ਹੀ ਜਿਹੀ ਗਰਮੀ 'ਚ ਬੀਜ ਰਹੇ ਹਾਂ, ਅਗੇਤਾ ਬੀਜ ਰਹੇ ਹਾਂ, ਤੇ ਤਾਂ ਕਰਕੇ ਸਵਾ ਕਿਲੋ ਪ੍ਰਤੀ ਕਨਾਲ ਦੇ ਹਿਸਾਬ ਨਾਲ ਵਰਤੋਂ ਕਰ ਰਹੇ ਹਾਂ। ਦੋ ਕਨਾਲ ਦੇ ਕਰੀਬ ਅੱਜ ਜਗ੍ਹਾ ਅਸੀਂ ਬੀਜਣੀ ਸੀ, ਇੰਨੀ ਕੁ ਜਗ੍ਹਾ ਆਪਣੇ ਕੋਲ ਖਾਲੀ ਹੋਈ ਹੈ ਹਲੇ, ਬਾਕੀ 'ਚ ਪੱਠੇ ਹੈਗੇ ਆ। ਤੇ ਇਹਦੇ ਵਿੱਚ ਆਪਾਂ ਢਾਈ ਕਿਲੋ ਬੀਜ ਪਾ ਰਹੇ ਹਾਂ ਜੀ, ਮਤਲਬ ਸਵਾ ਕਿਲੋ ਬੀਜ ਆਪਾਂ ਪ੍ਰਤੀ ਕਨਾਲ ਦੇ ਹਿਸਾਬ ਨਾਲ ਪਾ ਰਹੇ ਹਾਂ।
ਤੇ ਹਾੜੂ ਬਰਸੀਮ ਹੈ ਜੀ ਇਹ, ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ ਜਿਹੜਾ ਮਰਜ਼ੀ ਬਰਸੀਮ ਬੀਜ ਸਕਦੇ ਹੋ। ਜਿੰਨਾ ਖੇਤਾਂ 'ਚ ਐਕਸਟਰੀਮ ਸਮੱਸਿਆ ਆਉਂਦੀ, ਹੱਦ ਤੋਂ ਜ਼ਿਆਦਾ ਸਮੱਸਿਆ ਆਉਂਦੀ ਜਿੰਨਾ ਖੇਤਾਂ ਦੇ ਵਿੱਚ, ਉਹ ਇਹ ਤੋਂ ਪਹਿਲਾਂ ਫੰਗੀਸਾਈਡ ਵੀ ਲਾ ਸਕਦੇ ਆ ਜੀ। ਫੰਗੀਸਾਈਡ ਦੇ ਵਿੱਚ ਤੁਸੀਂ ਕਾਰਬਨਡਾਜ਼ਮ ਪਲੱਸ ਮੈਨਕੋਜੈਬ ਵਾਲਾ ਟੈਕਨੀਕਲ ਲੈ ਸਕਦੇ ਹੋ ਜਾਂ ਕੱਲਾ ਕਾਰਬਨਡਾਜ਼ਮ ਲੈ ਸਕਦੇ ਹੋ। ਉਹਦੇ ਨਾਲ ਪਹਿਲਾਂ ਸੀਡ ਟਰੀਟਮੈਂਟ ਸੀਡ ਟਰੀਟਮੈਂਟ ਕਰ ਲਓ ਜੀ ਦੋ ਗ੍ਰਾਮ ਕਿਲੋ ਬੀਜ ਦੇ ਹਿਸਾਬ ਨਾਲ, ਤੇ ਉਸ ਤੋਂ ਪੰਜ ਸੱਤ ਮਿੰਟ ਬਾਅਦ ਜਦੋਂ ਸੁੱਕ ਜੇ ਤਾਂ ਫਿਰ ਦੁਬਾਰਾ ਤੁਸੀਂ ਇਹ ਰਜ਼ੋਬੀਅਮ ਨੂੰ ਹਲਕੇ ਜਿਹੇ ਪਾਣੀ 'ਚ ਪਾ ਕੇ ਉੱਪਰ ਛੱਟਾ ਦੇ ਕੇ ਤੇ ਬੀਜ ਦੇ ਉੱਤੇ ਮਿਕਸ ਕਰ ਦਿਓ, ਤੇ ਤੁਹਾਡੀ ਜਿਹੜੀ ਐਕਸੀਲੈਂਟ ਤੁਹਾਨੂੰ ਰਿਜ਼ਲਟ ਮਿਲਣਗੇ, ਜਰਮੀਨੇਸ਼ਨ ਵੀ ਪ੍ਰੋਪਰ ਆਊਗੀ ਤੇ ਬਰਸੀਮ ਦੂਜਿਆਂ ਨਾਲੋਂ ਦਸ ਦਿਨ ਪਹਿਲਾਂ ਤਿਆਰ ਹੋਊਗਾ। ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।